ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਤੁਸੀਂ ਇਹ ਮਕਾਨ ਬਣਦਾ ਦੇਖ ਰਹੇ ਹੋ, ਇਹ ਕੋਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਨਹੀਂ ਬਣਵਾਇਆ ਜਾ ਰਿਹਾ, ਨਾ ਕਿਸੇ ਪਿੰਡ ਦੇ ਸਰਪੰਚ ਵੱਲੋਂ ਜਾਂ ਐਨ ਆਰ ਆਈ ਵੀਰ ਵੱਲੋਂ ਜਾਂ ਮੌਤਬਰ ਸੱਜਣਾ ਵੱਲੋਂ। ਇਹ ਜਿਹੜਾ ਮਕਾਨ ਬਣਵਾਇਆ ਜਾ ਰਿਹਾ ਹੈ, ਡੇਰਾ ਪ੍ਰੇਮੀਆਂ ਵੱਲੋਂ ਬਣਵਾਇਆ ਜਾ ਰਿਹਾ। ਇਹ ਵੀਰ ਵੀਰ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜ਼ਿਮੀਂਦਾਰ ਭਾਈਚਾਰੇ ਨੂੰ ਇਹ ਬਿਲੋਂਗ ਕਰਦਾ ਹੈ, ਆਪਣਾ ਜ਼ਿਮੀਂਦਾਰ ਜੱਟ ਭਾਈਚਾਰਾ ਹੈ, ਪਰ ਇਸ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ। ਇਹ ਦਸ ਬਾਰਾਂ ਹਜ਼ਾਰ ਰੁਪਏ 'ਚ ਡਰਾਈਵਰੀ ਕਰਦਾ ਸੀ ਤੇ ਇਸ ਦਾ ਜਿਹੜਾ ਮਕਾਨ ਸੀ ਡਿੱਗਣ ਵਾਲਾ ਸੀ। ਇਸ ਦੇ ਕ- ਕੋਲ ਅ, ਵੀਰ ਕੋਲ ਤਿੰਨ ਬੇਟੀਆਂ, ਘਰ ਵਾਲੀ ਜੋ ਬਿਮਾਰ ਹੈ ਤੇ ਮਾਤਾ ਜੀ ਨੇ। ਥੋੜਾ ਟਾਈਮ ਪਹਿਲਾਂ ਹੀ ਵੀਰ ਦੇ ਪਿਤਾ ਜੀ ਦੀ ਡੈਥ ਹੋ ਚੁੱਕੀ ਹੈ। ਤੇ ਇਹ ਵੀਰ ਦੀ ਜਿਵੇਂ ਹੀ ਡੇਰਾ ਪ੍ਰੇਮੀਆਂ ਨੂੰ ਪਤਾ ਲੱਗਿਆ ਕਿ ਮਕਾਨ ਦੀ ਜ਼ਰੂਰਤ ਹੈ, ਮਕਾਨ ਡਿੱਗਣ ਵਾਲਾ ਹੈ, ਤਾਂ ਡੇਰਾ ਪ੍ਰੇਮੀ ਇੱਕ ਮਿੰਟ ਤੋਂ ਪਹਿਲਾਂ ਇਕੱਠੇ ਹੋ ਗਏ। ਆਹ ਤੁਸੀਂ ਦੇਖ ਸਕਦੇ ਹੋ, ਲੇਬਰ ਦਾ ਕੰਮ ਆਪ ਕਰ ਰਹੇ ਨੇ, ਚਨਾਈ ਦਾ ਕੰਮ ਆਪ ਕਰ ਰਹੇ ਨੇ। ਇੱਕ ਦਿਨ ਦੇ ਵਿੱਚ ਇਸ ਦਾ ਮਕਾਨ ਇਹਨਾਂ ਨੇ ਢਾਹ ਦਿੱਤਾ ਤੇ ਹੁਣ ਦੋ ਦਿਨਾਂ ਦੇ ਵਿੱਚ ਵੀਰ ਨੂੰ ਦੋ ਕਮਰੇ ਤੇ ਰਸੋਈ ਪਾ ਕੇ ਦਿੱਤੀ ਜਾਵੇਗੀ। ਇਹ ਸੰਗਰੂਰ ਦਾ ਰੋਗਲਾ ਪਿੰਡ ਹੈ, ਜਿੱਥੇ ਵੀਡੀਓ ਸ਼ੇਅਰ ਕਰਨੀ ਤਾਂ ਬਣਦੀ ਹੈ ਕਿ ਜੇ ਡੇਰਾ ਪ੍ਰੇਮੀ ਇਕੱਠੇ ਹੋ ਕੇ ਇੱਦਾਂ ਮਦਦ ਕਰ ਸਕਦੇ ਨੇ ਤਾਂ ਪਿੰਡ ਦੇ ਪਤਵੰਤੇ ਸੱਜਣ ਜਾਂ ਐਨ ਆਰ ਆਈ ਵੀਰ ਜਾਂ ਮੌਤਬਰ ਕੋਈ ਵੀ ਸਰਪੰਚ ਜਾਂ ਕਿਸੇ ਵੀ ਕੋਟੇ ਦੇ ਵਿੱਚੋਂ ਕੀ ਗਰੀਬ ਭਾਈ ਦੇ ਨਾਲ ਇੱਕ ਕਮਰਾ ਜਾਂ ਕੋਈ ਨਹੀਂ ਬਣਾ ਕੇ ਦੇ ਸਕਦੇ? ਵੀਡੀਓ ਸ਼ੇਅਰ ਕਰਨੀ ਤਾਂ ਬਣਦੀ ਹੈ। ਡੇਰਾ ਪ੍ਰੇਮੀਆਂ ਨੇ ਜਿਹੜਾ ਵੀ ਬੀੜਾ ਚੱਕਿਆ, ਚਾਹੇ ਖੂਨਦਾਨ ਦਾ ਹੋ ਗਿਆ, ਚਾਹੇ ਕਿਸੇ ਬੰਨ ਬੰਨ ਦਾ ਹੋ ਗਿਆ, ਚਾਹੇ ਕਮਰੇ ਦਾ, ਘਰ ਦਾ, ਕਿਸੇ ਦੀ ਦੁਕਾਨਦਾਰੀ ਦਾ, ਤੇ ਅੱਗੇ ਆਏ ਨੇ ਤੇ ਉਹਨਾਂ ਨੇ ਉਹਨੂੰ ਤਹਿ ਦਿਲੋਂ ਨਿਭਾਇਆ। ਵੀਡੀਓ ਸ਼ੇਅਰ ਕਰੋ ਤਾਂ ਜੋ ਹੋਰ ਵੀ ਪਿੰਡਾਂ ਵਾਲਿਆਂ ਨੂੰ ਪਤਾ ਲੱਗੇ ਵੀ ਆਪਾਂ ਐਵੇਂ ਅੱਗੇ ਆ ਕੇ ਆਪਣੇ ਕਿਸੇ ਵੀਰ ਭਾਈ ਦੀ ਮਦਦ ਕਰ ਸਕਦੇ ਹਾਂ। ਵਿਆਹਾਂ ਸ਼ਾਦੀਆਂ ਤੇ ਲੱਖਾਂ ਰੁਪਏ ਉਡਾਉਣ ਨਾਲੋਂ ਚੰਗਾ ਕਿਸੇ ਭਰਾ ਦੇ ਜਾਂ ਕਿਸੇ ਭੈਣ ਦੇ ਵਿਆਹ ਸ਼ਾਦੀ ਕੀਤੀ ਜਾਏ, ਮਦਦ ਕੀਤੀ ਜਾਏ, ਬੱਚੇ ਦੀ ਪੜ੍ਹਾਈ ਵਿੱਚ ਪੈਸਾ ਲਾਇਆ ਜਾਵੇ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਚੈਨਲ ਨੂੰ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।